ਸੋ ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਜਿਸ ਵਿਸ਼ੇ ਤੇ ਸਿੱਖਣਾ ਹੈ, ਉਹ ਵਿਸ਼ਾ ਹੈ ਰਾਹ ਦਾ ਚਾਨਣ। ਹਾਲੇਲੂਇਆ। ਪਰਮੇਸ਼ਵਰ ਸਾਡੇ ਰਾਹਾਂ ਦਾ ਚਾਨਣ ਹੈ। ਜਿਵੇਂ ਜੇ ਰਸਤੇ ਦੇ ਉੱਤੇ ਲਾਈਟ ਨਾ ਲੱਗੀ ਹੋਵੇ ਤੇ ਤੁਰਨਾ ਮੁਸ਼ਕਿਲ ਹੋ ਜਾਂਦਾ, ਪਤਾ ਨਹੀਂ ਲੱਗਦਾ ਕਿ ਕਿੱਥੇ ਟੋਇਆ ਟਿੱਬਾ ਆ, ਕਿੱਥੇ ਕੋਈ ਵੱਟਾ ਰੋੜਾ ਪਿਆ ਆ, ਤਾਂ ਕਈ ਤਰ੍ਹਾਂ ਦਾ ਜਿਹੜਾ ਆ ਹਾਦਸਾ ਵਾਪਰ ਸਕਦਾ ਆ। ਪਰ ਜਦੋਂ ਉਸੇ ਰਾਹ ਦੇ ਉੱਤੇ ਲਾਈਟ ਲੱਗੀ ਹੋਵੇ ਤੇ ਰਸਤਾ ਭਾਵੇਂ ਜਿੰਨਾ ਮਰਜ਼ੀ ਉੱਬੜ ਖਾਬੜ ਹੋਵੇ, ਫਿਰ ਵੀ ਉਹਦੇ ਤੋਂ ਚੱਲਣਾ ਜਿਹੜਾ ਆ ਉਹ ਆਸਾਨ ਹੋ ਜਾਂਦਾ ਆ। ਇਦਾਂ ਹੀ ਸਾਡੀ ਜ਼ਿੰਦਗੀ ਦਾ ਇੱਕ ਰਸਤਾ ਆ, ਭਾਵੇਂ ਉਹ ਸਾਡੀਆਂ ਸਰੀਰਕ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦਾ, ਪਰ ਅਸੀਂ ਇੱਕ ਰਸਤੇ ਤੋਂ ਦੀ ਜਾ ਰਹੇ ਆ। ਜਿਵੇਂ ਆਸਮਾਨ ਦੇ ਵਿੱਚ ਜਦੋਂ ਜਹਾਜ਼ ਉੱਡਦਾ ਆ ਤੇ ਜਦੋਂ ਆਪਾਂ ਦੇਖਦੇ ਆ ਆਪਣੀਆਂ ਅੱਖਾਂ ਦੇ ਨਾਲ ਤੇ ਉੱਥੇ ਕੋਈ ਵੀ ਰਾਹ ਨਜ਼ਰ ਨਹੀਂ ਆਉਂਦਾ। ਇਦਾਂ ਹੀ ਲੱਗਦਾ ਬਸ ਕਿ ਕੁਝ ਹੈ ਹੀ ਨਹੀਂ, ਤੇ ਸੋਚਾਂ ਵਿੱਚ ਪੈਂਦਾ ਸ਼ੁਰੂ ਸ਼ੁਰੂ ਚ ਬੰਦਾ ਕਿ ਇਹ ਕਿੱਧਰ ਨੂੰ ਲੈ ਕੇ ਜਾ ਰਿਹਾ, ਇਹਨੂੰ ਕਿੱਦਾਂ ਪਤਾ ਆ ਵੀ ਇੱਧਰ ਦੀ ਜਾ ਕੇ ਹੀ ਫਲਾਣੇ ਦੇਸ਼ ਨੂੰ ਪਹੁੰਚਣਾ ਆ। ਕੋਈ ਉੱਥੇ ਰਸਤਾ ਨਜ਼ਰ ਨਹੀਂ ਆਉਂਦਾ, ਕੋਈ ਰੁੱਖ ਨਜ਼ਰ ਨਹੀਂ ਆਉਂਦਾ, ਕੋਈ ਨਿਸ਼ਾਨੀ ਨਜ਼ਰ ਨਹੀਂ ਆਉਂਦੀ, ਪਰ ਇੱਕ ਰਡਾਰ ਆ ਜੋ ਉਹ ਜਹਾਜ਼ ਦੇ ਸਿਸਟਮ ਦੇ ਅੰਦਰ ਉਹਨਾਂ ਨੂੰ ਰਸਤਾ ਦਿਖਾਉਂਦਾ ਆ, ਤੇ ਉਹ ਪਾਇਲਟ ਨੂੰ ਪਤਾ ਆ, ਉਸ ਰਡਾਰ ਨੂੰ ਉਹ ਫੋਲੋ ਕਰਦੇ ਆ ਤੇ ਉਹਦੇ ਰਾਹੀਂ ਜਿਹੜਾ ਜਹਾਜ਼ ਆ ਉਹ ਸਹੀ ਮੰਜ਼ਿਲ ਤੇ ਪਹੁੰਚਦਾ ਆ। ਅਗਰ ਉਹ ਰਡਾਰ ਦਾ ਜਿਹੜਾ ਕਨੈਕਸ਼ਨ ਆ, ਸਿਗਨਲ ਆ, ਉਹ ਟੁੱਟ ਜਾਏ ਤੇ ਜਹਾਜ਼ ਕਦੀ ਵੀ ਸਹੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ, ਕੁਝ ਵੀ ਕਰਕੇ ਨਹੀਂ ਪਹੁੰਚ ਸਕਦਾ। ਇਦਾਂ ਹੀ ਇੱਕ ਰਡਾਰ ਆ ਸਾਡੇ ਜੀਵਨ ਦੀ ਜੋ ਪਰਮੇਸ਼ਵਰ ਦੇ ਨਾਲ ਕਨੈਕਟ ਆ। ਪਰਮੇਸ਼ਵਰ ਸਾਡੀ ਮੰਜ਼ਿਲ ਆ, ਪਰ ਅਗਰ ਨੈਟਵਰਕ ਨਹੀਂ ਆ, ਅਗਰ ਸੈਟੇਲਾਈਟ ਦੇ ਵਿੱਚ ਕਰੰਟ ਨਹੀਂ ਆ, ਤੇ ਸਾਡੀ ਜ਼ਿੰਦਗੀ ਦੇ ਜਹਾਜ਼ ਨੂੰ ਉਹ ਰਡਾਰ ਜਿਹੜੀ ਆ ਨਾ ਉਹ ਨਜ਼ਰ ਨਹੀਂ ਆਉਣੀ, ਫੋਲੋ ਨਹੀਂ ਕਰ ਹੋਣੀ। ਅਰੇ ਰਡਾਰ ਤੋਂ ਬਿਨਾ ਸਾਡੀ ਜ਼ਿੰਦਗੀ ਦਾ ਜਹਾਜ਼ ਵੀ ਮੰਜ਼ਿਲ ਤੱਕ ਨਹੀਂ ਪਹੁੰਚ ਸਕਦਾ। ਸੋ ਪਰਮੇਸ਼ਵਰ ਦੇ ਨਾਲ ਜਿਹੜੇ ਪ੍ਰੇਮ ਰੱਖਦੇ ਆ, ਬਾਹਲਿਆਂ ਨੂੰ ਉਹ ਛੁਪਿਆ ਹੋਇਆ ਰਸਤਾ ਜਿਹੜਾ ਆ ਉਹ ਦਿਖਾਉਂਦਾ ਆ।
ਜਿਵੇਂ ਜਿਵੇਂ ਸਾਡਾ ਪਿਆਰ ਪਰਮੇਸ਼ਵਰ ਦੇ ਨਾਲ ਵੱਧਦਾ ਜਾਂਦਾ ਆ, ਮੁਹੱਬਤ ਵੱਧਦੀ ਜਾਂਦੀ ਆ ਪਰਮੇਸ਼ਵਰ ਦੇ ਨਾਲ, ਸਾਡਾ ਰਿਸ਼ਤਾ ਮਜ਼ਬੂਤ ਹੁੰਦਾ ਜਾਂਦਾ ਆ, ਤੇ ਉਹ ਛੁਪਿਆ ਹੋਇਆ ਰਸਤਾ ਜਿਹੜਾ ਖੁੱਲੀਆਂ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦਾ, ਫਿਰ ਉਹ ਮਨ ਦੀਆਂ ਅੱਖਾਂ ਦੇ ਨਾਲ ਨਜ਼ਰ ਆਉਂਦਾ, ਉਹ ਮਨ ਦੇ ਸਿਸਟਮ ਦੇ ਅੰਦਰ ਫੀਡ ਕਰ ਦਿੰਦਾ ਆ। ਹਾਲੇਲੂਇਆ। ਜੇ ਜਿਨ੍ਹਾਂ ਦੇ ਕੋਲੇ ਉਹ ਰਸਤਾ ਨਹੀਂ ਆ, ਉਹ ਭੁੱਲੇ ਹੋਏ ਆ, ਉਹ ਭਟਕੇ ਹੋਏ ਆ। ਕਈ ਵਾਰੀ ਆਪਾਂ ਕੁਝ ਲੋਕਾਂ ਨੂੰ ਕਹਿੰਦੇ ਆ ਇਹ ਭਟਕਿਆ ਫਿਰਦਾ ਆ ਆਪਣੀ ਰਾਹ ਤੋਂ। ਉਹ ਕਿਹੜੀ ਰਾਹ ਤੋਂ ਭਟਕਿਆ ਆ? ਉਹੀ ਰਾਹ ਜਿਹੜੀ ਸਿਰਫ ਤੇ ਸਿਰਫ ਪਰਮੇਸ਼ਵਰ ਦੀ ਲੋ ਦੇ ਨਾਲ ਨਜ਼ਰ ਆਉਂਦੀ ਆ, ਕਿਉਂਕਿ ਪਰਮੇਸ਼ਵਰ ਇੱਕ ਚਾਨਣ ਆ। ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ ਜਗਤ ਦਾ ਚਾਨਣ ਮੈਂ ਹਾਂ, ਕਰਕੇ ਉਹ ਪ੍ਰਭੂ ਆ। ਪਰਮੇਸ਼ਵਰ ਇੱਕ ਚਾਨਣ ਆ ਜੋ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਦਾ ਆ। ਬਹੁਤ ਭੈਣ ਭਰਾ ਜਿਹੜੇ ਆ ਉਹ ਉਸ ਚਾਨਣ ਦੇ ਵਿੱਚ ਅਜੇ ਤੱਕ ਨਹੀਂ ਆਏ, ਉਹ ਹਨੇਰੇ ਦੇ ਵਿੱਚ ਆ ਔਰ ਉਹ ਅਸਲੀ ਰਸਤੇ ਤੋਂ ਭੁੱਲੇ ਹੋਏ ਆ, ਭਟਕੇ ਹੋਏ ਆ। ਪਰ ਜਿਵੇਂ ਜਿਵੇਂ ਅਸੀਂ ਪਰਮੇਸ਼ਵਰ ਦੇ ਵਿੱਚ ਵਧਦੇ ਜਾਵਾਂਗੇ, ਤਿਵੇਂ ਤਿਵੇਂ ਅਸੀਂ ਰਸਤੇ ਤੇ ਚੜ੍ਹਦੇ ਜਾਵਾਂਗੇ। ਜਿਹੜੀ ਗੱਡੀ ਲੀਹ ਤੋਂ ਲਿੱਥੀ ਹੋਈ ਆ, ਉਹ ਲੀਹ ਤੇ ਰਾਹ ਦੇ ਉੱਤੇ ਵਾਪਸ ਆ ਜਾਏਗੀ। ਹਾਲੇਲੂਇਆ। ਤਾਂ ਪ੍ਰਭੂ ਨੇ ਕਿਹਾ ਰਾਹ ਵੀ ਮੈਂ ਹੀ ਆ। ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ ਨਾ, ਰਾਹ, ਸਚਾਈ ਤੇ ਜੀਵਨ ਮੈਂ ਹੀ ਆ। ਚਾਨਣ ਵੀ ਉਹ ਆਪ ਆ, ਰਾਹ ਵੀ ਉਹ ਆਪ ਆ ਤੇ ਜੀਵਨ ਸੱਚ ਵੀ ਉਹ ਆਪ ਹੀ ਆ। ਹਾਲੇਲੂਇਆ। ਉਹ ਸਭ ਕੁਝ ਆ। ਤੁਸੀਂ ਇਹ ਨਾ ਹਿਸਾਬ ਲਾਓ ਕਿ ਮੈਂ ਪਰਮੇਸ਼ਵਰ ਤੋਂ ਕਿੰਨਾ ਦੂਰ ਚਲਿਆ ਗਿਆ ਆ। ਕਈ ਵਾਰੀ ਅਸੀਂ ਇਹੀ ਹਿਸਾਬ ਲਾਉਂਦੇ ਰਹਿੰਦੇ ਕਿ ਮੈਂ ਪਰਮੇਸ਼ਵਰ ਤੋਂ ਬਹੁਤ ਦੂਰ ਆ, ਹੁਣ ਮੈਨੂੰ ਪਰਮੇਸ਼ਵਰ ਦੇ ਨੇੜੇ ਆਉਣ ਨੂੰ ਪਤਾ ਨਹੀਂ ਕਿੰਨਾ ਚਿਰ ਲੱਗ ਜਾਣਾ, ਮੈਂ ਇੰਨਾ ਦੂਰ ਆ ਗਿਆ ਆ। ਕੋਈ ਚਿਰ ਨਹੀਂ ਲੱਗਣਾ, ਭਾਵੇਂ ਤੁਸੀਂ ਜਿੰਨੇ ਮਰਜ਼ੀ ਕਦਮ ਦੂਰ ਆ ਪਰਮੇਸ਼ਵਰ ਤੋਂ, ਬਸ ਜਦੋਂ ਤੁਸੀਂ ਇੱਕ ਕਦਮ ਪਰਮੇਸ਼ਵਰ ਦੇ ਵੱਲ ਨੂੰ ਵਧਾਉਣਾ ਆ, ਤੁਸੀਂ ਪਰਮੇਸ਼ਵਰ ਦੇ ਵੱਲ ਨੂੰ ਆ ਜਾਣਾ ਆ। ਹਾਲੇਲੂਇਆ। ਦੂਰ ਭਾਵੇਂ ਤੁਸੀਂ ਜਿੰਨੇ ਮਰਜ਼ੀ ਕਦਮ ਆ, ਮੈਟਰ ਨਹੀਂ ਕਰਦਾ, ਪਰ ਤੁਹਾਡਾ ਇੱਕ ਕਦਮ ਜਿਹੜਾ ਪਰਮੇਸ਼ਵਰ ਦੇ ਵੱਲ ਨੂੰ ਆ, ਉਹ ਸਾਰੀਆਂ ਦੂਰੀਆਂ ਨੂੰ ਖਤਮ ਕਰ ਦਿੰਦਾ ਆ। ਹਾਲੇਲੂਇਆ। ਸੋ ਅਗਰ ਤੁਹਾਨੂੰ ਲੱਗਦਾ ਆ ਕਿ ਤੁਸੀਂ ਪਰਮੇਸ਼ਵਰ ਤੋਂ ਦੂਰ ਆ, ਅੱਜ ਉਹ ਇੱਕ ਕਦਮ ਜਿਹੜਾ ਬਹੁਤ ਅਹਿਮੀਅਤ ਰੱਖਦਾ, ਅੱਜ ਤੁਸੀਂ ਉਹ ਪਰਮੇਸ਼ਵਰ ਦੇ ਵੱਲ ਨੂੰ ਪੁੱਟਣਾ ਆ ਤੇ ਤੁਸੀਂ ਦੇਖਿਓ ਤੁਸੀਂ ਕਿੰਨਾ ਨੇੜੇ ਆ ਜਾਣਾ ਆ, ਕਰਕੇ ਉਹਨੇ ਅੱਗਲਵਾਂਢੀ ਤੁਹਾਨੂੰ ਲੈਣ ਆ ਜਾਣਾ ਆ। ਹਾਲੇਲੂਇਆ।
ਜਿਹਨੂੰ ਅਸੀਂ ਬਹੁਤ ਪਿਆਰ ਕਰਦੇ ਹੁੰਨੇ ਆ, ਜਦੋਂ ਅਸੀਂ ਉਹਦੀਆਂ ਰਾਹਾਂ ਤੱਕਦੇ ਆ ਵੀ ਉਹ ਸਾਡੇ ਘਰ ਨੂੰ ਆਵੇ, ਆਪਣੀਆਂ ਅੱਖਾਂ ਰਾਹ ਤੇ ਹੀ ਲੱਗੀਆਂ ਰਹਿੰਦੀਆਂ ਆ। ਕਿਸੇ ਦਾ ਬਾਈਕ ਲੰਘ ਕੇ ਜਾਵੇ, ਕਿਸੇ ਦੀ ਗੱਡੀ ਲੰਘ ਕੇ ਜਾਵੇ, ਆਪਾਂ ਨੂੰ ਇਦਾਂ ਹੀ ਬਿੜਕ ਆਉਂਦੀ ਆ ਜਿਹਨੂੰ ਆਪਾਂ ਉਡੀਕਦੇ ਆ ਵੀ ਉਹੀ ਆ ਗਿਆ ਆ। ਭੱਜ ਭੱਜ ਕੇ ਅੱਖਾਂ ਗੇਟ ਵੱਲ ਨੂੰ ਜਾਂਦੀਆਂ, ਡੋਰ ਵੱਲ ਨੂੰ ਜਾਂਦੀਆਂ ਆ, ਕਰਕੇ ਉਡੀਕ ਆ। ਤੇ ਜਿੱਦਾਂ ਹੀ ਸਾਨੂੰ ਪਤਾ ਲੱਗਦਾ ਵੀ ਉਹ ਆ ਗਿਆ ਆ, ਉਹ ਅਜੇ ਗੇਟ ਤੇ ਹੀ ਹੁੰਦਾ, ਤੇ ਅਸੀਂ ਕੀ ਕਰਦੇ ਆ? ਉਹਨੂੰ ਲੈਣ ਅੱਗਲਵਾਂਢੀ ਚਲੇ ਜਾਂਦੇ ਆ। ਜੇ ਅਸੀਂ ਇਨਸਾਨ ਹੋ ਕੇ ਇੰਨੀ ਮੁਹੱਬਤ ਰੱਖਦੇ ਆ, ਤੁਸੀਂ ਸੋਚੋ ਉਹ ਪਰਮੇਸ਼ਵਰ ਕਿੰਨੇ ਸਾਲਾਂ ਤੋਂ ਬਾਹਾਂ ਖੋਲ ਕੇ ਸਾਡੀ ਵੇਟ ਕਰ ਰਿਹਾ ਆ ਆਪਣੇ ਉਜਾੜੂ ਪੁੱਤਰਾਂ ਦੀ। ਉਹਦੀਆਂ ਅੱਖਾਂ ਉਡੀਕ ਰਹੀਆਂ ਸਾਨੂੰ, ਉਹਦੀਆਂ ਬਾਹਾਂ ਖੁੱਲੀਆਂ ਹੋਈਆਂ ਆ, ਉਹਨੂੰ ਹਰ ਪਾਸਿਓਂ ਬਿੜਕ ਆ ਰਹੀ ਵੀ ਹੁਣ ਵੀ ਮੇਰਾ ਪੁੱਤਰ ਆ ਰਿਹਾ ਵਾਪਸ, ਹੁਣ ਵੀ ਮੇਰੀ ਧੀ ਵਾਪਸ ਆ ਰਹੀ ਆ। ਜਿੱਦਾਂ ਹੀ ਅਸੀਂ ਇੱਕ ਕਦਮ ਪੁੱਟਣਾ ਆ ਉਹਦੇ ਵੱਲ ਨੂੰ, ਉਹਨੇ ਸੈਂਕੜੇ ਕਰੋੜਾਂ ਕਦਮ ਜਿਹੜੇ ਆ ਉਹ ਸਾਨੂੰ ਅੱਗਲਵਾਂਢੀ ਲੈਣ ਆ ਜਾਣਾ ਆ। ਹਾਲੇਲੂਇਆ। ਕਰਕੇ ਉਹ ਬਹੁਤ ਮੁਹੱਬਤ ਕਰਨ ਵਾਲਾ ਪਰਮੇਸ਼ਵਰ ਆ, ਬਹੁਤ ਪਿਆਰ ਕਰਨ ਵਾਲਾ ਪਰਮੇਸ਼ਵਰ ਆ। ਸਾਡੇ ਪਿਆਰ ਦੇ ਵਿੱਚ ਕਮੀ ਹੋ ਸਕਦੀ ਆ, ਸਾਡੇ ਪ੍ਰੇਮ ਦੇ ਵਿੱਚ ਜਿਹੜੇ ਆ ਉਹ ਕੋਈ ਲਾਲਚ ਹੋ ਸਕਦਾ ਸਾਨੂੰ, ਅਸੀਂ ਮਤਲਬ ਪ੍ਰਸਤ ਹੋ ਸਕਦੇ ਆ, ਪਰ ਉਹ ਮਤਲਬ ਪ੍ਰਸਤ ਨਹੀਂ ਆ, ਉਹ ਖੁਦਗਰਜ ਨਹੀਂ ਆ, ਪਰ ਉਹ ਖੁਦਾ ਆ। ਹਾਲੇਲੂਇਆ। ਸੋ ਆਓ ਆਪਾਂ ਵਚਨ ਦੇ ਵਿੱਚੋਂ ਦੇਖਦੇ ਆ, ਜ਼ਬੂਰਾਂ ਦੀ ਕਿਤਾਬ ਉਹਦਾ ਸੈਂਤੀ ਨੰਬਰ ਅਧਿਆਏ ਤੇ ਉਹਦੀ ਬਾਈ ਤੋਂ ਚੌਵੀ ਦੇ ਵਿੱਚ ਦੇਖਦੇ ਆ। ਕਹਿੰਦਾ ਉਹਦੇ ਮੁਬਾਰਕ ਲੋਕ ਧਰਤੀ ਦੇ ਵਾਰਸ ਹੋਣਗੇ, ਪਰ ਉਹਦੇ ਸਰਾਪੀ ਛੇਕੇ ਜਾਣਗੇ। ਧਰਤੀ ਦੇ ਵਾਰਸ ਕਿਹਨਾਂ ਨੇ ਹੋਣਾ ਆ? ਜਿਹੜੇ ਪਰਮੇਸ਼ਵਰ ਦੇ ਮੁਬਾਰਕ ਲੋਕ ਆ, ਜਿਨ੍ਹਾਂ ਦਾ ਪਿਆਰ ਪਰਮੇਸ਼ਵਰ ਦੇ ਨਾਲ ਆ, ਜਿਨ੍ਹਾਂ ਦੇ ਉੱਤੇ ਪਰਮੇਸ਼ਵਰ ਰੀਝਵਾਨ ਆ, ਉਹ ਧਰਤੀ ਦੇ ਵਾਰਸ ਹੋਣਗੇ। ਵਾਰਸ ਦਾ ਮਤਲਬ ਹੁੰਦਾ ਮਾਲਕ। ਅਸਲੀ ਮਾਲਕ ਦੇ ਬਾਅਦ ਵਿੱਚ ਜਿਹਨੂੰ ਵੀ ਉਹ ਜ਼ਮੀਨ ਜਾਇਦਾਦ ਮਿਲੇ, ਉਹ ਕੀ ਆ? ਉਹ ਵਾਰਸ ਆ। ਕਈ ਵਾਰੀ ਕੋਈ ਚੀਜ਼ ਜਿਹਦਾ ਪਤਾ ਨਾ ਲੱਗੇ ਕਿਹਦੀ ਆ, ਤਾਂ ਕਿੱਦਾਂ ਪੁੱਛਦੇ? ਕਹਿੰਦੇ ਇਹਦਾ ਕੋਈ ਵਾਲੀ ਵਾਰਸ ਨਹੀਂ ਆ, ਮਤਲਬ ਕਿ ਕਿਸੇ ਦੇ ਵੀ ਨਾਮ ਨਹੀਂ ਬੋਲਦੀ। ਪਰ ਵਚਨ ਕੀ ਦੱਸਦਾ ਆ? ਜਿਹੜੇ ਧਰਮੀ ਲੋਕੀ ਆ ਉਹ ਧਰਤੀ ਦੇ ਵਾਰਸ ਹੋਣਗੇ। ਜਿਹੜੇ ਮੁਬਾਰਕ ਲੋਕੀ ਆ। ਮੁਬਾਰਕ ਕੌਣ ਆ? ਕਹਿੰਦਾ ਧੰਨ ਆ ਉਹ ਜਿਹਦੇ ਗੁਨਾਹ ਯਹੋਵਾ ਉਹਦੇ ਲੇਖੇ ਨਹੀਂ ਗਿਣਦਾ ਤੇ ਜਿਹਦੇ ਪਾਪ ਮਿਟਾ ਦਿੱਤੇ ਗਏ ਆ। ਜਿਨ੍ਹਾਂ ਨੇ ਮਾਫੀ ਮੰਗ ਲਈ ਆਪਣੇ ਪਾਪਾਂ ਦੀ, ਆਪਣੇ ਗੁਨਾਹਾਂ ਦਾ ਇਕਰਾਰ ਕਰ ਲਿਆ ਤੇ ਪਰਮੇਸ਼ਵਰ ਨੇ ਉਹਨਾਂ ਨੂੰ ਮਾਫ ਕਰ ਦਿੱਤਾ, ਉਹ ਸਾਰੇ ਮੁਬਾਰਕ ਆ ਤੇ ਉਹ ਧਰਤੀ ਦੇ ਵਾਰਸ ਹੋਣਗੇ।
ਦੇਖੋ, ਜਦੋਂ ਆਪਾਂ ਚਾਰ ਚੁਫੇਰੇ ਝਾਤੀ ਮਾਰਦੇ ਆ, ਬਹੁਤ ਆਪਣੇ ਵਿੱਚ ਬੈਠੇ ਆ ਜਿਹੜੇ ਨਿਊਜ਼ ਸੁਣਨ ਦੇ ਸ਼ੌਕੀਨ ਆ, ਖਬਰਾਂ ਸੁਣਨੀਆਂ ਉਹਨਾਂ ਨੂੰ ਬਹੁਤ ਚੰਗੀਆਂ ਲੱਗਦੀਆਂ। ਚੰਗੀ ਗੱਲ ਆ, ਖਬਰਾਂ ਸੁਣਨੀਆਂ ਚਾਹੀਦੀਆਂ, ਦੀਨ ਦੁਨੀਆ ਦੀ ਖਬਰ ਰੱਖਣੀ ਚਾਹੀਦੀ ਆ। ਪਰ ਕੁਛ ਆ ਜਿਹੜੇ ਸਿਰਫ ਸਟੇਟ ਦੀਆਂ ਖਬਰਾਂ, ਕਈਆਂ ਨੂੰ ਸਿਰਫ ਪਿੰਡ ਦੀ ਖਬਰ ਤੱਕ ਹੀ ਦਿਲਚਸਪੀ ਆ, ਕਿਸੇ ਨੂੰ ਸਿਰਫ ਆਪਣੀ ਸਟੇਟ, ਜੇ ਕੋਈ ਪੰਜਾਬ ਦਾ ਆ ਉਹਨੂੰ ਪੰਜਾਬ ਦੀਆਂ ਖਬਰਾਂ ਤੱਕ ਜਾਂ ਵੱਧ ਤੋਂ ਵੱਧ ਦੇਸ਼ ਤੱਕ। ਪਰ ਕਈ ਉਸ ਤੋਂ ਵੀ ਓਪਨ ਅੱਗੇ ਵਧੇ ਹੋਏ ਆ, ਉਹ ਦੁਨੀਆ ਦੀਆਂ ਖਬਰਾਂ ਦੀ ਜਾਣਕਾਰੀ ਰੱਖਣਾ ਪਸੰਦ ਕਰਦੇ ਵੀ ਦੁਨੀਆ 'ਚ ਕੀ ਹੋ ਰਿਹਾ ਆ। ਤੇ ਜਦੋਂ ਇੱਕ ਵਾਰੀ ਚੇਲਿਆਂ ਨੂੰ ਚੇਲਿਆਂ ਨੇ ਪੁੱਛਿਆ ਪ੍ਰਭੂ ਯਿਸੂ ਜੀ ਨੂੰ, ਕਹਿੰਦੇ ਅੰਤ ਦੇ ਤੇ ਤੇਰੇ ਵਾਪਸ ਆਉਣ ਦੇ ਕੀ ਨਿਸ਼ਾਨ ਹੋਣਗੇ? ਤੇ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਕਹਿੰਦਾ ਬਹੁਤ ਝੂਠੇ ਨਬੀ ਉੱਠਣਗੇ। ਸੋ ਵੀ ਨਿਸ਼ਾਨ ਪੂਰਾ ਹੋ ਗਿਆ, ਕਿਉਂਕਿ ਬਹੁਤ ਉੱਠ ਖਲੋਤੇ ਆ, ਜੋ ਮੂੰਹ ਚ ਆਉਂਦਾ ਉਹੀ ਬੋਲੀ ਜਾਂਦੇ ਆ, ਜੋ ਜੀ ਕਰਦਾ ਉਹੀ ਕਰੀ ਜਾਂਦੇ ਆ। ਤਾਂ ਇਹ ਨਿਸ਼ਾਨ ਵੀ ਪੂਰਾ ਹੋ ਗਿਆ। ਫਿਰ ਲੜਾਈਆਂ ਤੇ ਲੜਾਈਆਂ ਦੀਆਂ ਆਵਾਜ਼ਾਂ, ਤੁਸੀਂ ਲੜਾਈਆਂ ਲੱਗੀਆਂ ਹੋਈਆਂ ਦੇਖੋਗੇ ਤੇ ਹੋਰ ਲੱਗਣ ਦੀਆਂ ਆਵਾਜ਼ਾਂ ਵੀ ਸੁਣੋਗੇ। ਤੇ ਜੇ ਤੁਸੀਂ ਦੁਨੀਆ ਦੀਆਂ ਖਬਰਾਂ ਜਾਣਦੇ ਆ ਤੇ ਤੁਸੀਂ ਜ਼ਰੂਰ ਜਾਣਦੇ ਹੋਵੋਗੇ ਕਿ ਇਸ ਵੇਲੇ ਕਿੰਨੇ ਮੁਲਕਾਂ ਦੇ ਵਿੱਚ ਆਪਸ 'ਚ ਲੜਾਈ ਲੱਗੀ ਹੋਈ ਆ। ਔਰ ਜਿਹੜੇ ਮਾਰਨਿੰਗ ਪ੍ਰੇਅਰ ਨੂੰ ਅਟੈਂਡ ਕਰਦੇ ਹੁੰਦੇ ਸੀਗੇ, ਉਹਨਾਂ ਨੂੰ ਪਹਿਲਾਂ ਹੀ ਸਾਲ ਦੇ ਆਰੰਭ ਵਿੱਚ ਹੀ ਦੇਸ਼ਾਂ ਦੇ ਨਾਮ ਵੀ ਬੋਲ ਕੇ ਦੱਸ ਦਿੱਤੇ ਗਏ ਸੀਗੇ। ਔਰ ਐਗਜ਼ੈਕਟਲੀ ਉਦਾਂ ਹੀ ਹੋ ਰਿਹਾ।